ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਆਈਕਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਪਿਛਲੇ ਕਈ ਦਿਨਾਂ ਤੋਂ ਮੈਂ ਲਗਾਤਾਰਤਾ ਨਾਲ ਵੀਡੀਓ ਦੇਖਦਾ ਰਹਿਣਾ। ਮੈਂ ਵੀ YouTube ਤੇ ਸਰਚ ਵੀ ਕਰਦਾ, ਵੀਡੀਓ ਵੀ ਦੇਖਦਾ ਰਹਿਣਾ ਗਾ। ਹਰ ਇੱਕ ਯੂਟਿਊਬਰ ਦੀ ਵੀਡੀਓ ਤਕਰੀਬਨ ਮੈਂ ਦੇਖਦਾ ਅਤੇ ਮੈਂ ਪਾਉਂਦਾ ਵੀ ਹਾਂ। ਅਤੇ ਮੈਂ ਇੱਕ ਪਿਛਲੇ ਕਈ ਦਿਨਾਂ ਤੋਂ ਘੱਟੋ ਘੱਟ ਤਕਰੀਬਨ ਜੇ ਜ਼ਿਆਦਾ ਨਹੀਂ 10-15 ਦਿਨ ਤੋਂ ਮੈਂ ਇੱਕ ਵੀਡੀਓ ਲਗਾਤਾਰ ਦੇਖ ਰਿਹਾ ਗਾ। ਇੱਕੋ ਟੋਪਿਕ ਦੇ ਉੱਪਰ ਵੀਡੀਓ ਚੱਲ ਰਹੀਆਂ ਨੇ ਅਤੇ ਕਈ ਕਿਸਾਨ ਵੀਰ ਇੱਕ ਦੂਜੇ ਦੀਆਂ ਸਲਾਹਾਂ ਵੀ ਲੈ ਰਹੇ ਨੇ ਵੀ ਯਾਰ ਖੇਤ ਦੇ ਵਿੱਚ ਆਪਣੇ ਗੁਲਾਬੀ ਸੁੰਡੀ ਆ ਗਈ, ਕਣਕ ਦੀਆਂ ਜੜ੍ਹਾਂ ਦੇ ਵਿੱਚ ਗੁਲਾਬੀ ਸੁੰਡੀ ਆ ਗਈ, ਖੇਤ ਦੇ ਖੇਤ ਖਤਮ ਕਰਤੇ, ਤੌੜੀਆਂ ਖਤਮ ਕਰਤੀਆਂ ਖੇਤ ਦੇ ਵਿੱਚੋਂ, ਵੀ 10-10 ਫੁੱਟ ਦੀਆਂ ਦੈੜੀਆਂ ਚੱਕਤੀਆਂ ਸੁੰਡੀ ਨੇ। ਅਤੇ ਉਸ ਦੇ ਲਈ ਕਿਸਾਨ ਵੀਰੋ ਅੱਜ ਮੈਂ ਵੀਡੀਓ ਪਾ ਰਿਹਾ। ਤੁਸੀਂ ਇੱਕ ਚੀਜ਼ ਨੋਟ ਕਰੀ ਹੋਣੀ ਕਿਸਾਨ ਵੀਰੋ, ਕਿਸਾਨ ਆ ਜਿਹੜਾ, ਕਿਸਾਨ ਦੇ ਨਾਲ ਮਾੜੇ ਸਮੇਂ ਦੇ ਵਿੱਚ ਕੋਈ ਨਹੀਂ ਖੜ੍ਹਦਾ। ਜਦੋਂ ਕਿਸਾਨ ਨੂੰ ਕੋਈ ਚਾਰ ਪੈਸੇ ਬਚ ਜਾਂਦੇ ਨੇ, ਇਹਦੇ ਉੱਤੇ ਸਾਰੇ ਗਿਰ ਜਾਂਦੇ ਨੇ ਆ ਕੇ। ਅਤੇ ਹੁਣ ਤੁਸੀਂ ਐਂ ਦੇਖੋ, ਜਦੋਂ ਜਿਹਦੇ ਖੇਤ ਦੇ ਵਿੱਚ ਗੁਲਾਬੀ ਸੁੰਡੀ ਨੇ ਅਟੈਕ ਕਰਿਆ, ਕਣਕ ਬਰਬਾਦ ਹੋ ਰਹੀ ਹੈ ਕਿਸਾਨ ਦੀ, ਤਾਂ ਉਹਨੂੰ ਦੁਕਾਨਾਂ ਵਾਲੇ ਵੀ ਲੁੱਟ ਰਹੇ ਨੇ ਅਤੇ ਬਾਕੀ ਲੋਕ ਵੀ ਮਜ਼ਾਕ ਬਣਾਉਂਦੇ ਨੇ, ਜਾਂ ਦੇਖੀਏ ਆਪਾਂ ਵੀ ਉਹਦਾ ਨੁਕਸਾਨ ਵੀ ਹੋ ਰਿਹਾ ਅਤੇ ਉਹਨੂੰ ਬਚਣਾ ਵੀ ਕੱਖ ਨਹੀਂ, ਫਸਲ ਵੀ ਬਰਬਾਦ ਹੋ ਗਈ, ਟਾਈਮ ਵੀ ਲੰਘ ਗਿਆ, ਉਹ ਕਰੇ ਵੀ ਕੀ? ਜਦੋਂ ਉਹਦੀ ਫਸਲ ਹੀ ਨਹੀਂ ਕੁਛ ਹੋਣੀ ਕਿਸਾਨ ਵੀਰੋ, ਤਾਂ ਕਿਸਾਨ ਆਪਦੇ ਆਪ ਘਾਟੇ 'ਚ ਜਾਂਦਾ ਜਾਂਦਾ ਫਿਰ ਉਹ ਹੌਲੀ ਹੌਲੀ ਕਰਜ਼ਾ ਚੁੱਕਦਾ। ਕਰਜ਼ਾ ਚੁੱਕਣ ਤੋਂ ਬਾਅਦ ਜਦੋਂ ਤੋਂ ਨਹੀਂ ਮੁੜਦਾ ਤਾਂ ਫਿਰ ਅਗਲਾ ਖੁਦਕੁਸ਼ੀ ਦੇ ਰਾਹ ਪੈਂਦਾ। ਅਤੇ ਹੁਣ ਮੋਦੀ ਸਰਕਾਰ ਵੀ ਕਹਿ ਦਿੰਦੀ ਹੈ ਪੰਜਾਬ 'ਚ ਤਾਂ ਪੈਸੇ ਹੀ ਬਹੁਤ ਹੈ, ਕਿਉਂਕਿ ਪੰਜਾਬ ਨੇ ਹਾਲਾਤ ਇਹੋ ਜਿਹੇ ਬਣਾ ਲਏ ਕਿਸਾਨ ਵੀਰੋ। ਗੱਲ ਮੇਰੀ ਕੌੜੀ ਜ਼ਰੂਰ ਲੱਗੂਗੀ ਪਰ ਬਿਲਕੁਲ ਸਹੀ ਆ। ਪੰਜਾਬ ਦੇ ਲੋਕ ਨੇ ਜਿਹੜੇ ਮਿਹਨਤਾਂ ਛੱਡ ਕੇ ਉਰੇ ਮਿਹਨਤ ਕਰਨ ਦੀ ਬਜਾਏ ਬਾਹਰਲੇ ਦੇਸ਼ਾਂ 'ਚ ਜਾ ਕੇ ਆਪਾਂ ਮਿਹਨਤ ਕਰਦੇ ਆਂਗੇ। ਮਿਹਨਤ ਕਰੋ, ਸਭ ਕੁਛ ਹੁੰਦਾ, ਪਰ ਹੁਣ ਗੱਲ ਆ ਗਈ ਪੈਸੇ ਦੀ। ਹੁਣ ਐਦਾਂ ਤਾਂ ਨਹੀਂ ਦੇਖ ਰਹੇ ਵੀ ਲੋਕ ਅਗਲਾ ਕਿੱਲਾ ਜ਼ਮੀਨ ਦਾ ਡੇਢ ਵੇਚ ਕੇ ਬੱਚਾ ਬਾਹਰ ਭੇਜ ਰਿਹਾ ਹੈਗਾ। ਕਿਉਂ ਭੇਜ ਰਿਹਾ ਹੈਗਾ, ਕਿਹੜਾ ਉਹਦਾ ਕਾਰਨ ਆ, ਉਹ ਤਾਂ ਨਹੀਂ ਲੱਭ ਰਿਹਾ ਕੋਈ। ਨਾ ਜੀ, ਪੰਜਾਬ ਦੇ ਲੋਕਾਂ ਲਵੇ ਤਾਂ ਪੈਸਾ ਵਾਧੂ ਆ, 20 ਲੱਖ 25 ਜਵਾਕ ਨੂੰ ਬਾਹਰ ਭੇਜਣ 'ਤੇ ਲਾ ਦਿੰਦੇ ਨੇ ਬਾਹਰ। ਤੁਸੀਂ ਐਦਾਂ ਤਾਂ ਸੋਚੋ ਨਾ ਵੀ ਉਹ ਕਾਰਨ ਕੀ ਹੈ। ਆਹ ਹਾਲਾਤ ਨੇ ਕਿਸਾਨ ਵੀਰਾਂ ਦੇ ਬਣੇ ਹੋਏ, ਤਾਂ ਸਰਕਾਰਾਂ ਦੇ ਜਿਹੜੇ ਸਤਾਏ ਹੋਏ ਕਿਸਾਨ ਨੇ ਤਾਂ ਬੱਚਿਆਂ ਨੂੰ ਬਾਹਰ ਭੇਜ ਰਹੇ ਨੇ। ਕਿਹਦਾ ਜੀਅ ਕਰਦਾ ਯਾਰ ਘਰ ਛੱਡਣ ਨੂੰ?
ਹੁਣ ਖੇਤੀ ਕਰਨਾ ਇੱਕ ਸਭ ਤੋਂ ਉੱਤਮ ਧੰਦਾ ਹੈ, ਸਭ ਤੋਂ ਇੱਕ ਨੰਬਰ 'ਤੇ ਜਿਹੜਾ ਧੰਦਾ ਹੈ ਖੇਤੀ ਦਾ, ਸਭ ਤੋਂ ਪੁੰਨ ਦਾ ਕੰਮ ਵੀ ਆ, ਸਭ ਤੋਂ ਜ਼ਿਆਦਾ ਜਿਹੜਾ ਇੱਕ ਨੰਬਰ ਦਾ ਉੱਤਮ ਧੰਦਾ ਵਧੀਆ ਜਿਹੜਾ ਖੇਤੀ ਆ, ਸਭ ਤੋਂ ਵਧੀਆ ਧੰਦਾ ਹੈ। ਪਰ ਇਹਨੂੰ ਕਿਉਂ ਪਿੱਛੇ ਹਟ ਰਹੇ ਨੇ ਲੋਕ? ਇਸੇ ਕਰਕੇ ਫਸਲਾਂ ਬਦਲਣ ਨੂੰ ਵੀ ਸਰਕਾਰਾਂ ਜੀ ਆਹ ਛੱਡ ਦਿਓ, ਆਹ ਲਾ ਲਓ, ਰੇਟ ਵੀ ਦੇਵੋ, ਉਹਦੇ ਨਾਲ ਵੀ ਖੜੋ, ਉਹਨੂੰ ਮੁਆਵਜ਼ਾ ਵੀ ਦਿਓ ਜਦੋਂ ਉਹਦਾ ਮੰਨ ਕੇ ਟਾਈਮ ਆਉਂਦਾ। ਹੁਣ ਨਰਮੇ ਦੇ ਵਿੱਚ ਕਿੰਨਾ ਨੁਕਸਾਨ ਹੁੰਦਾ, ਕਿਸੇ ਨੂੰ ਕੁਝ ਨਹੀਂ ਮਿਲਦਾ। ਕਣਕਾਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ, ਕਿਸੇ ਨੂੰ ਕੁਝ ਨਹੀਂ ਮਿਲਦਾ। ਤਕਰੀਬਨ ਜਿੱਥੇ ਹੁਣ ਮੀਂਹ ਪਿਆ ਗਾ, ਕਣਕਾਂ ਹਰੇਕ ਨੂੰ 5000 ਪਰ ਏਕੜ ਦਾ ਖਰਚਾ ਪੈ ਕੇ ਦੁਬਾਰੇ ਕਣਕ ਬੀਜੀ ਆ ਕਿਸਾਨ ਵੀਰੋ। ਹੁਣ ਇਹੀ ਹਾਲਾਤ ਹੋਏ ਨੇ ਜੀਰੀਆਂ ਵੇਲੇ, ਝੋਨੇ ਵੇਲੇ ਜਦੋਂ ਮੀਂਹ ਪਾਣੀ ਆਇਆ ਗਾ, ਇੰਨਾ ਕੁ ਜ਼ਿਆਦਾ ਨੁਕਸਾਨ ਹੋਇਆ, ਕਿਸੇ ਨੂੰ ਕੁਝ ਨਹੀਂ ਮਿਲਿਆ। ਕਿੰਨਾ ਕੁ ਉਹਦੇ ਨਾਲ ਕਿਸੇ ਦਾ ਹੱਲ ਹੋ ਜੂ। ਅਤੇ ਕਿਸਾਨ ਵੀਰੋ, ਹੁਣ ਗੱਲ ਆ ਰਹੀ ਆ gulabi sundi ਦੀ। ਜਦੋਂ ਦਾ ਕਿਸਾਨ ਲਾਉਂਦਾ ਅੱਗ, ਉਦੋਂ ਤਾਂ ਅੱਗ ਬੁਝਾਉਣ ਵਾਲੀਆਂ ਗੱਡੀਆਂ ਵੀ ਆ ਜਾਂਦੀਆਂ ਨੇ, ਅਫਸਰ ਵੀ ਆ ਕੇ ਖੜ੍ਹ ਜਾਂਦੇ ਨੇ, ਸਰਕਾਰ ਵੀ ਕਸਾਓ ਕਰ ਦਿੰਦੀ ਆ, ਦਿੱਲੀ ਧੂੰਆਂ ਉੱਪੜ ਜਾਂਦਾ 5-6 ਘੰਟਿਆਂ 'ਚ। ਦਿੱਲੀ ਕਿੱਥੇ ਬੈਠੀ ਆ? ਹਰਿਆਣਾ ਵਿਚਾਲੇ ਪੈਂਦਾ। ਹਰਿਆਣਾ ਜਦੋਂ ਅੱਗ ਲਾਉਂਦਾ ਉਦੋਂ ਤਾਂ ਦਿੱਲੀ ਨੂੰ ਦੀਂਹਦਾ ਨਹੀਂ, ਜਦੋਂ ਪੰਜਾਬ ਅੱਗ ਲਾਉਂਦਾ ਕੇਜਰੀਵਾਲ ਦੇ ਜਦੀ ਅੱਖਾਂ 'ਚ ਧੂੰਆਂ ਪੈ ਜਾਂਦਾ। ਹੁਣ ਮੈਂ ਵੀ ਵੋਟ ਝਾੜੂ ਨੂੰ ਹੀ ਪਾਈ ਹੋਈ ਆ, ਮੈਨੂੰ ਵੀ ਪਤਾ ਵੀ ਕਿਹੜੀਆਂ ਹਕੀਕਤਾਂ ਨੇ, ਕਿੱਦਾਂ ਹੋ ਰਿਹਾ, ਬਹੁਤ ਦੇ ਮਿਰਚਾਂ ਲੜਨਗੀਆਂ। ਜਦੋਂ ਤੱਕ ਕਿਸਾਨ ਅੱਗ ਲਗਾ ਰਿਹਾ ਗਾ, ਆਪਦੀ ਫਸਲ ਬੀਜ ਰਿਹਾ ਗਾ, ਉਦੋਂ ਤਾਂ ਤੁਸੀਂ ਉੱਪਰ ਚੜ੍ਹ ਜਾਂਦੇ ਨੇ ਆ ਕੇ ਸਾਰੀ ਸਰਕਾਰ ਵੀ ਸਾਰੇ। ਜਦੋਂ ਕਿਸਾਨ ਵੀਰ ਦੇ ਨਾਲ ਕੋਈ ਧੱਕਾ ਹੁੰਦਾ, ਕੋਈ ਨੁਕਸਾਨ ਹੁੰਦਾ, ਉਦੋਂ ਕੌਣ ਖੜ੍ਹਦਾ ਆ ਕੇ? ਜਦੋਂ ਕਿਸਾਨ ਦੀ ਫਸਲ ਮੱਚਦੀ ਹੁੰਦੀ ਆ, ਕਿਸਾਨ ਦੀ ਕਣਕ ਮੱਚਦੀ ਹੁੰਦੀ ਆ, ਉਦੋਂ ਅੱਗ ਬੁਝਾਉਣ ਵਾਲੀਆਂ ਗੱਡੀਆਂ ਕਿੱਥੇ ਹੁੰਦੀਆਂ ਨੇ? ਜਦੋਂ ਲੱਖੀਂ ਏਕੜ ਸੜ ਜਾਂਦੇ ਨੇ ਪੰਜਾਬ ਦੇ ਵਿੱਚ, ਉਦੋਂ ਕਿੱਥੇ ਹੁੰਦੀਆਂ ਨੇ? ਉਦੋਂ ਕਿਉਂ ਨਹੀਂ ਕਿਸੇ ਨੂੰ ਧੂੰਆਂ ਦਿਖਦਾ ਪੰਜਾਬ ਦੇ ਕਿਸਾਨਾਂ ਦਾ? ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਬਿਲਕੁਲ। ਹੁਣ ਕੇਸ ਨੇ ਗੇ, ਪਰਚੇ ਨੇ, ਸਾਰਾ ਕੁਝ ਹੋ ਜਾਂਦਾ, ਸਾਰਾ ਕੁਝ ਬੰਦਾ ਸਭ ਕੁਝ ਨਿਬੇੜ ਲੈਂਦਾ ਆਪਦਾ, ਪਰ ਜਿਹੜੀ ਗੱਲ ਅਸਲੀਅਤ ਆ ਉਹ ਨਹੀਂ ਕੋਈ ਕਹਿੰਦਾ। ਹੁਣ ਤੁਸੀਂ ਐਂ ਦੇਖੋ ਕਿਸਾਨ ਵੀਰੋ, ਪੰਜਾਬ ਦੇ ਵਿੱਚੋਂ ਇੱਦਾਂ ਦਾ ਦੇਖ ਰਹੇ ਨੇ ਵੀ ਬੱਚੇ ਬਾਹਰ ਜਾ ਰਹੇ ਨੇ, ਪੈਸਾ ਲਾ ਰਹੇ ਨੇ ਕੋਠੇ 'ਤੇ, ਪਰ ਉਹਨਾਂ ਨੂੰ ਐਂ ਤਾਂ ਨਹੀਂ ਦਿਖ ਰਿਹਾ ਨਾ ਵੀ ਬੰਦੇ ਕਰ ਕੀ ਰਹੇ ਨੇ, ਕਿਹੜੇ ਕਾਰਨ ਕਰਕੇ ਕੰਮ ਕਰ ਰਹੇ ਨੇ। ਕੋਈ ਕਹਿ ਦੂ ਜੀ ਤਾਂ ਕੋਠੀ 'ਤੇ ਪੈਸੇ ਲਾਤੇ ਜੀ, ਕੋਈ ਕਹਿ ਦੂ ਨਵੀਂ ਗੱਡੀ ਲਿਆਂਦੀ ਜੀ, ਕੋਈ ਕਹਿ ਦੂ। ਹੁਣ ਜਦੋਂ ਸੰਦ ਇੰਪਲੀਮੈਂਟ ਇਹੋ ਜਿਹੇ ਆ ਗਏ ਜਿਹੜੇ 35-40 ਪਾਵਰ ਦੇ ਟਰੈਕਟਰਾਂ ਤੋਂ, 50 ਪਾਵਰ ਦੇ ਟਰੈਕਟਰਾਂ ਤੋਂ ਉੱਪਰਲੇ ਮੰਨ ਕੇ ਚਲੋ ਤੁਸੀਂ ਮੰਨ ਕੇ ਸੰਦ ਨੇ, ਤਾਂ ਉਹ 35 ਪਾਵਰ ਦੇ ਟਰੈਕਟਰ 'ਤੇ ਕਿੱਥੇ ਚਲਾਊ ਬੰਦਾ? ਟਰੈਕਟਰ ਵੀ ਨਵਾਂ ਲਿਆਊਗਾ। ਹੁਣ ਅਗਲਾ ਕਹਿ ਦਿੰਦਾ ਯਾਰ ਪੰਜਾਬ ਦੇ ਕਿਸਾਨਾਂ ਲਵੇ ਤਾਂ ਜੀ ਵੱਡੇ ਵੱਡੇ ਟਰੈਕਟਰ ਨੇ, ਵੱਡੀਆਂ ਵੱਡੀਆਂ ਟਰਾਲੀਆਂ ਨੇ। ਹੁਣ ਜਿਹੜਾ ਗੰਨਾ ਲੈ ਕੇ ਆਉਣਾ ਵੀਰੇ, 10 ਫੁੱਟੀ ਟਰਾਲੀ 'ਚ ਕਿਹੜਾ ਗੰਨਾ ਲੈ ਜਾਊਗਾ ਯਾਰ? ਇਹੀ ਗੱਲਾਂ ਟਰੈਕਟਰਾਂ ਦੀਆਂ ਨੇ। ਹੁਣ ਜਦੋਂ ਮਾਹੌਲ ਹੀ ਇੱਦਾਂ ਦਾ ਹੋ ਗਿਆ, ਸਭ ਕੁਛ ਚੇਂਜ ਹੋ ਗਿਆ, ਮਸ਼ੀਨਰੀ ਚੇਂਜ ਹੋ ਗਈ, ਖੇਤੀ ਦਾ ਦੌਰ ਚੇਂਜ ਹੋ ਗਿਆ, ਤਾਂ ਅਗਲਾ ਤਾਂ ਉੱਧਰ ਨੂੰ ਜਾਊ ਏ। ਹੁਣ ਪਰਾਲੀ ਵਿੱਚ ਨੱਪਣ ਦਾ ਕੰਮ 30 ਪਾਵਰ ਦਾ ਟਰੈਕਟਰ ਕਰ ਦੂ, ਜੀਟਰ ਕਰ ਦੂ?
ਪਰ ਇਹੀ ਮੁੱਦੇ ਨੇਗੇ ਜਿਹੜੇ ਕੋਈ ਨਹੀਂ ਚੱਕ ਰਿਹਾ। ਆਪਣੇ 'ਚ ਇੱਕ ਹੀ ਹੈ ਨਹੀਂ, ਦੋ ਇੱਧਰ ਹੋ ਜਾਂਦੇ ਨੇ, ਦੋ ਇੱਧਰ ਹੋ ਜਾਂਦੇ ਨੇ। ਹੁਣ ਆਹ ਗੁਲਾਬੀ ਸੁੰਡੀ ਦੇ ਅਟੈਕ ਪਿੱਛੇ ਮੈਂ ਵੀਡੀਓਆਂ ਦੇਖਦਾ, ਮੁੱਦੇ 'ਤੇ ਆਉਣੇ ਆਪਾਂ। ਕੋਈ ਤਾਂ ਕਹਿ ਦੂ ਜੀ ਇਹ 'ਤੇ ਆਹ ਸਪਰੇਅ ਕਰ ਦਿਓ, ਕੋਈ ਕਹਿ ਦੂ ਕੁਛ ਕਰ ਦਿਓ, ਕੋਈ ਕਹਿ ਦੂ ਕਲੋਰੋ ਪਾ ਦਿਓ ਜੀ 50%, ਕੋਈ ਕਹਿ ਦੂ। ਇੱਕ ਬੰਦੇ ਦੀ ਮੈਂ ਹੈਰਾਨਗੀ ਮੰਨ ਗਿਆ, ਬੰਦਾ ਕਹਿੰਦਾ ਜੀ ਪਦਾਨ ਪਾ ਦਿਓ 5 ਕਿਲੋ ਪਰ ਏਕੜ ਦੀ ਕਣਕ ਦੇ ਵਿੱਚ, ਸੁੰਡੀ ਮਾਰ ਦੂ। ਯਾਰ ਕੋਈ ਗੱਲਾਂ ਨੇ ਇਹ? ਕੋਈ 3 ਸਾਲ ਹੋ ਗਏ, 4 ਸਾਲ ਕਿਸਾਨਾਂ ਨੂੰ ਇਹ ਚੀਜ਼ ਨਾਲ ਜੂਝਦਿਆਂ ਨੂੰ, ਇਹ ਹੱਲ ਨਹੀਂ ਇਹਦਾ ਹੋ ਰਿਹਾ ਯੂਨੀਵਰਸਿਟੀ ਦੇ ਡਾਕਟਰਾਂ ਤੋਂ ਵੀ ਕਾਹਦੇ ਨਾਲ ਮਰੂ ਇਹ। ਕੋਰਾਜਿਨ ਦੀ ਸਪਰੇਅ ਕਰਾ ਦਿਓ ਜੀ, ਲਓ ਸੁੰਡੀ ਫੇਰ ਉੱਥੇ ਦੀ ਉੱਥੇ। ਕੋਈ ਹੱਲ ਲੱਭਿਆ ਕਿਸੇ ਨੇ? ਹਰ ਇੱਕ ਬੰਦੇ ਨੂੰ ਮਾੜੇ ਟਾਈਮ ਦੇ ਵਿੱਚ ਕਿਸਾਨ ਦੀ ਲੱਤ ਖਿੱਚਣ ਦਾ ਮੌਕਾ ਜ਼ਰੂਰ ਮਿਲ ਜਾਂਦਾ, ਪਰ ਚੰਗੇ ਟਾਈਮ ਦੇ ਵਿੱਚ ਕਿਸਾਨ ਵੀਰ ਨਾਲ ਕੋਈ ਨਹੀਂ ਖੜ੍ਹਦਾ। ਸੌਰੀ, ਮਾੜੇ ਟਾਈਮ ਦੇ ਵਿੱਚ ਲੱਤਾਂ ਜ਼ਰੂਰ ਖਿੱਚ ਲੈਣਗੇ, ਚੰਗੇ ਟਾਈਮ ਦੇ ਉੱਪਰ ਇਹਦੇ ਉੱਪਰ ਹਰ ਇੱਕ ਚੜੂਗਾ ਆ ਕੇ ਵੀ ਨਹੀਂ ਜੀ ਕਿਸਾਨ ਤਾਂ ਇੱਦਾਂ ਕਰਦੇ ਨੇ। ਇਸ ਵਾਰ ਥੋੜ੍ਹਾ ਜਿਹਾ ਫਸਲਾਂ ਦਾ ਚਲੋ ਪਰਮਾਤਮਾ ਨੇ ਬਹੁਤ ਵਧੀਆ ਪੰਜਾਬ ਦੇ ਮਿਹਰ ਰੱਖੀ ਆ, ਝੋਨੇ ਦਾ ਝਾੜ ਵੱਧ ਗਿਆ। ਤਾਂ ਇਸ ਵਾਰ ਲੋਕਾਂ ਨੇ ਮੰਨ ਕੇ ਇੰਨੀ ਕੁ ਜ਼ਿਆਦਾ ਇਹ ਚੀਜ਼ ਨੂੰ ਫੈਲਾਇਆ ਵੀ ਜੀ ਐਂ ਠੇਕਾ ਵਧ ਗਿਆ ਫਲਾਣਾ ਢਿਮਕਾ। ਮੇਰੇ ਏਰੀਏ 'ਚ ਨਹੀਂ ਵਧਿਆ, ਮੈਂ 500 ਰੁਪਈਆ ਵਿੱਘੇ ਮਗਰ ਮੇਰੇ ਏਰੀਏ 'ਚ ਠੇਕਾ ਵਧ ਰਿਹਾ, ਮੇਰੇ 'ਚ ਤਾਂ ਵਧਿਆ ਨਹੀਂ, ਤੁਹਾਡੇ 'ਚ ਕਿੱਥੇ ਵਧ ਗਿਆ? ਯਾਰ ਇੰਨੀਆਂ ਝੂਠੀਆਂ ਅਫਵਾਹਾਂ ਨਾ ਫੈਲਾਓ ਕਿਸਾਨ ਵੀਰੋ। ਜਿਹੜੀ ਇਹ ਗੁਲਾਬੀ ਸੁੰਡੀ ਦੀ ਆਪਾਂ ਗੱਲ ਕਰਦੇ ਹਾਂ, ਇਹ ਦਾ ਕੋਈ ਪੱਕਾ ਇਲਾਜ ਨਹੀਂ ਹੈਗਾ। ਬਹੁਤ ਵੀਡੀਓ ਆਉਂਦੀਆਂ ਨੇ ਇਹਦੇ 'ਤੇ, ਬਹੁਤ ਡਾਕਟਰ ਮਾਹਰ ਬਹੁਤ ਵੀਡੀਓ ਪਾਉਂਦੇ ਨੇ, ਸਾਰਾ ਕੁਛ ਆਉਂਦਾ। ਤੁਹਾਨੂੰ ਦੁਕਾਨਦਾਰ ਵੀ ਪ੍ਰੋਡਕਟ ਦੇ ਦੇਣਗੇ, ਪਰ ਇਹਦਾ ਕੋਈ ਹੱਲ ਨਹੀਂ। ਇਹਦਾ ਹੱਲ ਕਿਸਾਨ ਵੀਰੋ ਆਪਣੇ ਆਪ ਠੰਡ ਨਾਲ ਇਹ ਸੁੰਡੀ ਕੰਟਰੋਲ ਹੋਣ ਲੱਗ ਜਾਂਦੀ ਆ। ਜਿਹੜਾ ਨੁਕਸਾਨ ਹੋ ਗਿਆ ਉਹ ਤਾਂ ਹੋ ਗਿਆ। ਮੇਰੇ ਏਰੀਏ ਦੇ ਵਿੱਚ 2-3 ਕਿਸਾਨ ਵੀਰਾਂ ਨੇ ਸਭ ਕੁਝ ਕਰਕੇ ਦੇਖ ਲਿਆ ਵੀਰੇ, ਸੁੰਡੀ ਉਵੇਂ ਹੀ ਫਿਰਦੀ ਹੈ। ਇੰਨਾ ਖਰਚਾ ਕਰਕੇ ਯਾਰ ਕਿਸਾਨ ਕਣਕ 'ਤੇ ਜਾਊ ਕਿੱਥੇ? ਕਿਸਾਨ ਵੀਰੋ, ਜਿਹੜੀਆਂ ਆਪਾਂ ਅੱਜ ਗੱਲਾਂ ਕਰੀਆਂ ਨੇਗੀਆਂ, ਮੇਰੇ ਦਿਲ 'ਚ ਇਹ ਗੱਲਾਂ ਸੀਗੀਆਂ ਵੀ ਮੈਂ ਤੁਹਾਡੇ ਨਾਲ ਇਹ ਗੱਲਾਂ ਕਰਾਂ ਵੀ ਕਿਸਾਨ ਦਾ ਜਿਹੜਾ ਮਾੜਾ ਸਮਾਂ ਉਹਦੇ ਵਿੱਚ ਉਹਦੇ ਨਾਲ ਖੜੋ। ਜਿਹੜੀ ਆਪਣੀ ਕਮਿਊਨਿਟੀ ਆ, ਜਿਹੜਾ ਆਪਣਾ ਮੰਨ ਕੇ ਚਲੋ ਵੀ ਮਾਹੌਲ ਆ ਬਾਹਰਲਾ, ਜਾਂ ਆਪਾਂ ਕਹਿ ਦਈਏ ਵੀ ਆਪਣਾ ਭਾਈਚਾਰਾ, ਉਹਦੇ 'ਚ ਕਿਸਾਨ ਮੋਢੀ ਹੈ। ਜੇ ਕਿਸਾਨ ਦੇ ਪੱਲੇ ਹੀ ਨਹੀਂ ਕੁਛ ਪਊ ਤਾਂ ਕਿਸੇ ਦੇ ਪੱਲੇ ਕੁਛ ਨਹੀਂ ਪੈਂਦਾ, ਕਿਸੇ ਨੂੰ ਕੁਛ ਨਹੀਂ ਮਿਲਦਾ। ਕਿਸਾਨ ਦੀ ਜੇਬ 'ਚ ਚਾਰ ਪੈਸੇ ਆਉਣਗੇ ਤਾਂ ਉਹ ਸ਼ਹਿਰ ਜਾ ਕੇ ਕੁਛ ਖਰੀਦੂਗਾ ਜਾਂ ਕਿਸਾਨ ਫਸਲ ਵੇਚੂਗਾ। ਕਿਸਾਨ ਦੇ ਫਸਲ ਵੇਲੀ ਜਦੋਂ ਕਿਸਾਨ ਵੀਰੋ 2 ਸਾਲ ਫਸਲਾਂ 'ਚੋਂ ਘਾਟਾ ਪੈਣਾ, ਸ਼ਹਿਰਾਂ ਵਾਲਿਆਂ ਦੇ ਮੂੰਹ ਤੋਂ ਵੀ ਮੱਖੀ ਨਹੀਂ ਤੀ ਉੱਡਦੀ। ਇੰਨਾ ਕੁ ਜ਼ਿਆਦਾ ਉਹ ਲੋਕ ਵੀ ਮਤਲਬ ਕਿ ਪਿੱਛੇ ਚਲੇ ਗਏ ਸੀਗੇ 2 ਸਾਲ ਦੇ ਵਿੱਚ।
ਥੋੜ੍ਹਾ ਸੋਚੋ, ਠੰਡੇ ਦਿਮਾਗ ਨਾਲ ਗੱਲ ਸੁਣ ਕੇ, ਸੋਚ ਕੇ, ਵਿਚਾਰ ਕੇ ਫੇਰ ਜਵਾਬ ਦਿਆ ਕਰੋ। ਜਵਾਬ ਕੀ ਦੇਣਾ ਤੁਸੀਂ ਕਿਸਾਨ ਵੀਰੋ, ਏਕਾ ਰੱਖੋ ਸਾਰੇ। ਨਿਰਾ ਪੁਰਾ ਜੂਨੀਅਰ ਵਾਲਿਆਂ ਨੂੰ ਗਾਲਾਂ ਵੀ ਨਾ ਕੱਢਿਆ ਕਰੋ, ਆਪਣੇ ਪੱਖ 'ਚ ਵੀ ਖੜ੍ਹਦੇ ਨੇ, ਚਲੋ ਕਈ ਵਾਰ ਧੱਕਾ ਵੀ ਕਰ ਦਿੰਦੇ ਨੇ, ਆਪਣੇ ਪੱਖ 'ਚ ਉਹ ਖੜ੍ਹਦੇ ਨੇ, ਪਰ ਇੰਨਾ ਕੁ ਜ਼ਰੂਰ ਧਿਆਨ ਰੱਖੋ ਵੀ ਏਕਾ ਰੱਖੋ। ਹੁਣ ਇਹ ਗੱਲਾਂ ਦੇ ਵਿਰੁੱਧ ਆਪਣੀ ਆਵਾਜ਼ ਚੱਕਣੀ ਚਾਹੀਦੀ ਆਪਾਂ ਨੂੰ। ਕੋਈ ਬੋਲਦਾ ਵੀ ਜਦੋਂ ਤਾਂ ਸਾਡੇ ਝੋਨੇ ਦੇ ਨਾੜ ਨੂੰ ਅੱਗ ਲੱਗਦੀ ਤੁਸੀਂ ਜਦੀ ਆਏ ਨੇ, ਜਦੋਂ ਸਾਡੀ ਕਣਕ ਨੂੰ ਅੱਗ ਲੱਗਦੀ ਤੁਸੀਂ ਕਿੱਥੇ ਗਏ ਹੁੰਦੇ ਹੋਗੇ ਉਸ ਟਾਈਮ? ਜਦੋਂ ਅਫਸਰ ਆਉਂਦੇ ਨੇ ਕੋਈ ਉਹਨਾਂ ਮੂਹਰੇ ਜਵਾਬ ਦਿੰਦਾ ਵੀ ਤੁਹਾਡੇ ਸੈਟੇਲਾਈਟ ਉਦੋਂ ਕਦੋਂ ਕਿਉਂ ਨਹੀਂ ਕੰਮ ਕਰਦੇ? ਹੁਣ ਤਾਂ ਤੁਹਾਨੂੰ ਖੇਤ ਖੇਤ ਦਾ ਨਕਸ਼ਾ ਦਿਖ ਜਾਂਦਾ ਸੈਟੇਲਾਈਟ ਦੇ ਵਿੱਚ, ਉਦੋਂ ਕਿਉਂ ਨਹੀਂ ਦਿਖਦਾ? ਆਹ gulabi sundi ਬਾਰੇ ਕੋਈ ਬੋਲਦਾ? ਆਹ ਨਰਮੇ ਬਾਰੇ ਹੰਭ ਹੰਭ ਕੇ ਖੜ੍ਹ ਗਏ ਕਿਸਾਨ, ਐਂ ਹੋ ਜੂ ਜੀ, ਵਾਹ ਹੋ ਜੂ ਜੀ, ਮੁਆਵਜ਼ਾ ਮਿਲ ਜੂਗਾ। ਚਲੋ ਕੁਛ ਨਹੀਂ ਮਿਲਿਆ ਕਿਸੇ ਨੂੰ, ਜਿਹਦਾ ਨੁਕਸਾਨ ਹੋ ਗਿਆ ਉਹੀ ਭੁਗਤੂ। ਇੱਕ ਦੂਜੇ ਦਾ ਕਿਸਾਨ ਵੀਰੋ ਸਾਥ ਦਿਓ ਤਾਂ ਆਪਣੇ ਪੰਜਾਬ ਦਾ ਕੁਛ ਬਣੂਗਾ। ਇੱਕ ਮਤਲਬ ਕਿ ਪੁਆਇੰਟ ਰੱਖੋ ਮੂਹਰੇ ਹਰ ਇੱਕ ਦੇ। ਜਦੋਂ ਤੁਹਾਡੇ ਪਿੰਡਾਂ ਦੇ ਵਿੱਚ ਕੋਈ ਵੀ ਆਉਂਦਾ, ਤੁਹਾਨੂੰ ਅਫਸਰ ਆ ਕੇ, ਤੁਹਾਡੇ ਪਹਿਲਾਂ ਅਫਸਰ ਆਏ ਨੇ, ਫਿਰ ਨੋਡਲ ਅਫਸਰ ਨਿਗਾਹ ਰੱਖਦੇ ਰਹੇ ਨੇ। ਅਫਸਰਾਂ ਨੂੰ ਕਿਸੇ ਨੇ ਕਿਹਾ ਹੈਗਾ, DC ਪੱਧਰ ਤੱਕ ਦੇ ਅਫਸਰ ਆਏ ਨੇ ਪਿੰਡਾਂ ਦੇ ਵਿੱਚ ਵੀ ਅੱਗ ਨਹੀਂ ਲਾਉਣੀ? ਵੀ ਜੀ ਇਸ ਤਾਂ ਵੀ ਜਦੋਂ ਚਲੋ ਅਸੀਂ ਅੱਗ ਬੰਦ ਕਰ ਦਾਂਗੇ, ਜਿਹੜਾ ਸਾਡਾ ਨੁਕਸਾਨ ਹੋਇਆ, ਕੋਈ gulabi sundi ਆ ਗਈ ਜਾਂ ਕੁਛ ਵੀ ਚੀਜ਼ ਆ ਗਈ, ਕੋਈ ਹੋਰ ਅਟੈਕ ਹੋ ਗਿਆ ਕਣਕ ਦੇ ਉੱਪਰ, ਵੀ ਤੁਸੀਂ ਜ਼ਿੰਮੇਵਾਰ ਹੈਗੇ ਹੋ ਉਹ ਚੀਜ਼ ਦੇ? ਚਲੋ ਉਹ ਵੀ ਮੰਨ ਲਈ ਗੱਲ, ਸਭ ਕੁਛ ਹੋ ਗਿਆ, ਵੀ ਜਦੋਂ ਸਾਡੀ ਕਣਕ ਨੂੰ ਕਈ ਵਾਰ ਅੱਗ ਲੱਗੂਗੀ ਤੁਸੀਂ ਆ ਕੇ ਖੜੋਗੇ? ਕੋਈ ਬੋਲਦਾ? ਕੋਈ ਨਹੀਂ ਬੋਲਦਾ। ਸਭ ਇੱਕ ਦੂਜੇ ਦੇ ਪਿੱਛੇ, ਕੋਈ ਸਵਾਲ ਨਹੀਂ ਕਰਨਾ ਚਾਹੁੰਦਾ ਯਾਰ ਕਿਸੇ ਨੂੰ। ਇਹ ਚੀਜ਼ਾਂ ਤੋਂ ਅੱਗੇ ਆਓ ਕਿਸਾਨ ਵੀਰੋ, ਸਵਾਲ ਕਰੋ, ਵੱਧ ਤੋਂ ਵੱਧ ਸਵਾਲ ਕਰੋ, ਤੁਹਾਨੂੰ ਵੀ ਉਹ ਚੀਜ਼ਾਂ ਦੇ ਜਵਾਬ ਮਿਲਣਗੇ। ਉਮੀਦ ਆ ਕਿਸਾਨ ਵੀਰੋ ਇਹ ਸਾਰੀਆਂ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ ਤੇ ਆਪਾਂ ਇਸੇ ਤਰ੍ਹਾਂ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ ਤੇ ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਤੇ ਪਿਆਰ ਕਰਦੇ ਰਹੋ। ਇਸੇ ਤਰ੍ਹਾਂ ਵਧੀਆ ਤੋਂ ਵਧੀਆ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਤੇ ਆਪਣੀਆਂ ਜਿਹੜੀਆਂ ਗੱਲਾਂ ਵਿੱਚੋਂ ਕਿਸੇ ਨੂੰ ਕੌੜੀ ਲੱਗੀ, ਮੈਂ ਮਾਫੀ ਚਾਹੁੰਦਾ ਉਹਨਾਂ ਤੋਂ, ਮੈਨੂੰ ਮਾਫ ਕਰਿਓ, ਕਿਉਂਕਿ ਜੋ ਗੱਲਾਂ ਦਿਲ 'ਚ ਹੁੰਦੀਆਂ ਨੇ ਉਹ ਕੱਢਣੀਆਂ ਬਾਹਰ ਜ਼ਰੂਰੀ ਨੇ, ਸ਼ੇਅਰ ਕਰਨੀਆਂ ਜ਼ਰੂਰੀ ਨੇ। ਤਾਂ ਜਾ ਕੇ ਕਿਤੇ ਜੇ ਹਰ ਇੱਕ ਬੰਦਾ ਆਪਾਂ ਇੱਦਾਂ ਸੋਚੀਏ ਤਾਂ ਆਪਣੇ ਪੰਜਾਬ ਦਾ ਨਕਸ਼ਾ ਹੀ ਚੇਂਜ ਹੋ ਜਾਣਾ, ਮਾਹੌਲ ਬਦਲ ਜਾਣਾ ਸਾਰਾ। ਉਮੀਦ ਹੈ ਕਿਸਾਨ ਵੀਰੋ ਤੁਹਾਨੂੰ ਸਾਰੀਆਂ ਗੱਲਾਂ ਵਧੀਆ ਲੱਗੀਆਂ ਹੋਣਗੀਆਂ। ਇਸੇ ਤਰ੍ਹਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।